ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਆਪਾਂ ਲਗਾਤਾਰ ਪਿੰਡਾਂ ਵਾਲਿਆਂ ਵਾਸਤੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਤੇ ਸਾਨੂੰ ਸਾਡੇ ਜਿਹੜੇ ਫੋਲੋਅਰ ਨੇ, ਸਾਡੇ ਜਿਹੜੇ ਸਬਸਕ੍ਰਾਈਬਰ ਨੇ, ਉਹਨਾਂ ਦੇ ਲਗਾਤਾਰ ਕਮੈਂਟ ਆ ਰਹੇ ਨੇ ਕਿ ਸਾਡੇ ਕੋਈ ਸ਼ਹਿਰ ਦੇ ਲਈ ਜਿਹੜਾ ਪ੍ਰੋਜੈਕਟ ਹੈਗਾ ਸ਼ਹਿਰ ਵਾਲਿਆਂ ਵਾਸਤੇ ਲੈ ਕੇ ਆਓ, ਕੋਈ ਚਾਹੇ ਮਾਡਰਨ ਹੈ, ਚਾਹੇ ਕੋਈ ਕਲਾਸੀਕਲ ਹੈ, ਜਿਸ ਤਰ੍ਹਾਂ ਦਾ ਵੀ ਹੋਊਗਾ, ਤੇ ਸਾਨੂੰ ਸ਼ਹਿਰ ਵਾਲਾ ਪ੍ਰੋਜੈਕਟ ਕੋਈ ਲੈ ਕੇ ਆਓ। ਇਸ ਕਰਕੇ ਆਪਾਂ ਅੱਜ ਸਪੈਸ਼ਲੀ ਸ਼ਹਿਰ ਵਾਲਾ ਪ੍ਰੋਜੈਕਟ ਲੈ ਕੇ ਆਏ ਹਾਂ, ਬਿਲਕੁਲ ਛੋਟੇ ਜਿਹੇ ਸਾਈਜ਼ ਦੇ ਵਿੱਚ, ਤੇ ਬਹੁਤ ਕਮਾਲ ਦਾ ਪ੍ਰੋਜੈਕਟ ਬਣਿਆ ਹੋਇਆ ਹੈਗਾ। ਮਾਡਰਨ ਟਾਈਪ ਜਿਹੜਾ ਹੈਗਾ ਲੁੱਕ ਹੈਗੀ ਮਕਾਨ ਦੀ। ਤੇ ਅੱਜ ਆਪਣੇ ਨਾਲ ਮਨਪ੍ਰੀਤ ਆਰਕੀਟੈਕਟ ਹੈ ਜਿਹੜੇ, ਉਹ ਵੀ ਨਾਲ ਆਏ ਹੋਏ ਆ। ਸਵਾਗਤ ਹੈ ਜੀ ਚੈਨਲ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜੇ ਆਪਾਂ ਇਹਦੀ ਫਰੰਟ ਦੀ ਗੱਲ ਕਰੀਏ ਨਾ, ਜਦੋਂ ਅਸੀਂ ਆ ਕੇ ਰੁਕੇ ਆ, ਸਾਨੂੰ ਜਿਹੜਾ ਫਰੰਟ ਹੈ ਬਹੁਤ ਸੋਹਣਾ ਲੱਗਿਆ, ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਜੇ ਆਪਾਂ ਇਹਦੀ ਸਾਈਜ਼ ਦੀ ਗੱਲ ਕਰੀਏ, ਕੀ ਸਾਈਜ਼ ਦੇ ਵਿੱਚ ਬਣਿਆ ਹੋਇਆ ਜੀ?
ਇਹਦਾ ਸਾਈਜ਼ ਹੈਗਾ ਜੀ ਵੀਹ ਬਾਈ ਸੱਠ, ਜਿਹੜਾ ਪਲਾਟ ਦਾ ਸਾਈਜ਼ ਹੈ।
ਅੱਛਾ ਜੀ।
ਵੈਸੇ ਤੁਸੀਂ ਨਾਰਮਲੀ ਹੁੰਦਾ ਆਪਣਾ ਸ਼ਹਿਰਾਂ ਦੇ ਵਿੱਚ ਪੰਦਰਾਂ ਤੋਂ ਵੀਹ ਫੁੱਟ ਜਿਹੜਾ ਫਰੰਟ ਹੁੰਦਾ, ਉਹ ਦੁਕਾਨਾਂ ਦਾ ਜਾਂ ਸ਼ੋਰੂਮ ਦਾ ਸਾਈਜ਼ ਹੁੰਦਾ ਜੀ।
ਠੀਕ ਹੈ ਜੀ।
ਪਰ ਇਹ ਤੁਸੀਂ ਐਂ ਲਾ ਲਓ ਵੀ ਆਪਣਾ ਵੀਹ ਬਾਈ ਸੱਠ ਦਾ ਸਾਈਜ਼ ਹੈ। ਇਹਦੇ 'ਚ ਅੰਦਰ ਬਹੁਤ ਸੋਹਣੀ ਪਲੈਨਿੰਗ ਹੋਈ ਹੋਈ ਹੈ।
ਅੱਛਾ ਜੀ।
ਦੇਖੋ ਜੀ, ਜਿਵੇਂ ਇਹ ਆ ਗਿਆ ਆਪਣਾ ਕਾਰ ਪੋਰਚ, ਜਿਹੜੀ ਇਹਦੀ ਚੌੜਾਈ ਹੈ ਉਹ ਹੈਗੀ ਹੈ ਨੌਂ ਫੁੱਟ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਨੌਂ ਫੁੱਟ ਇਹਦੀ ਚੌੜਾਈ ਹੈ ਤੇ ਇੱਧਰ ਨੂੰ ਹੈਗਾ ਇਹ ਪੰਦਰਾਂ ਫੁੱਟ। ਹਾਂ ਜੀ, ਨੌਂ ਬਾਈ ਪੰਦਰਾਂ ਦਾ ਸਾਈਜ਼ ਹੈ ਇਹਦਾ।
ਲੰਬਾਈ, ਅੱਛਾ ਜੀ। ਠੀਕ ਹੈ ਜੀ। ਤੇ ਜਿਵੇਂ ਅਸੀਂ ਅਕਸਰ ਦੇਖਦੇ ਹਾਂ ਮਕਾਨਾਂ ਦੇ ਵਿੱਚ ਜਿਹੜੀ ਪੌੜੀ ਹੈ ਜੀ, ਪੌੜੀ ਅੰਦਰਲੇ ਪਾਸੇ ਦੀ ਹੁੰਦੀ ਹੈ, ਤੁਸੀਂ ਬਾਹਰ ਦੀ ਕਿਉਂ ਰੱਖੀ ਹੈ?
ਹਾਂਜੀ, ਇਹ ਬਾਹਰ ਦੀ ਪੌੜੀ ਤਾਂ ਰੱਖਿਆ ਵੀ ਫੈਮਿਲੀ ਵਾਲਿਆਂ ਦੀ ਰਿਕੁਆਇਰਮੈਂਟ ਸੀ ਵੀ ਉੱਪਰ ਅਸੀਂ ਕਈ ਵਾਰ ਰੈਂਟ ਤੇ ਦੇਣਾ ਹੋਵੇ ਨਾ, ਉਹ ਅਸੀਂ ਦੇ ਸਕੀਏ ਮਕਾਨ।
ਅੱਛਾ ਜੀ।
ਵੀ ਉੱਪਰ ਮੰਨ ਲਓ ਇਹਦੇ ਇੱਕ ਰੂਮ ਬਣਿਆ ਹੈ, ਇੱਕ ਰੂਮ ਟਾਇਲਟ ਤੇ ਮਮਟੀ ਬਣੀ ਹੋਈ ਹੈ, ਜੇ ਇਹਨਾਂ ਨੇ ਰੈਂਟ ਤੇ ਦੇਣਾ ਹੋਵੇ ਉਹ ਦੇ ਸਕਦਾ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਓਕੇ।
ਹਾਂਜੀ
ਤੇ ਜਿਹੜੀ ਅੰਦਰਲੀ ਜਾਣਕਾਰੀ ਉਹ ਵੀ ਦੱਸੋ ਜੀ ਸਾਨੂੰ।
ਹਾਂਜੀ, ਜਿਵੇਂ ਦੇਖੋ ਇਹ ਆ ਗਈ ਆਪਣੀ ਚਾਰ ਫੁੱਟ ਦੀ ਐਂਟਰੀ ਤੇ ਆਹ ਗੇਟ ਆਪਣਾ ਉਰੇ ਖੁੱਲ ਗਿਆ ਲੋਬੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਲੋਬੀ ਦਾ ਗੇਟ ਤੁਸੀਂ ਐਂ ਲਾ ਲਓ ਵੀ ਨਹੀਂ ਆਪਣਾ ਕੀ ਹੁੰਦਾ, ਗੇਟ ਖੁੱਲ ਜਾਂਦਾ ਹੁੰਦਾ ਲੋਬੀ ਦਾ, ਤੇ ਜਿਹੜਾ ਡਰਾਇੰਗ ਰੂਮ ਦੀ ਓਪਨਿੰਗ ਹੁੰਦੀ ਹੈ ਉਹਦੇ ਵਿਚਾਲੇ ਆ ਜਾਂਦਾ ਲਗਭਗ, ਅੱਧ ਜਿਹੇ ਚ ਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਪਰ ਆਪਾਂ ਇਹਦੇ ਨਾਲ ਉਹ ਕਰਿਆ, ਇਹ ਪਹਿਲਾਂ ਕੌਲਾ ਦੇਤਾ ਚਾਰ ਫੁੱਟ ਦਾ, ਚਾਰ ਫੁੱਟ ਦੇ ਕੌਲੇ ਤੋਂ ਬਾਅਦ ਆਪਾਂ ਨੇ ਇਹ ਨਾ ਓਪਨ ਕਰਤਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਗੇਟ ਵਿੱਚ ਨਹੀਂ ਆਉਣਾ ਚਾਹੀਦਾ, ਨਹੀਂ ਤਾਂ ਇਹ ਆਪਾਂ ਕੀ ਕਰਦੇ, ਇਹ ਇੱਧਰ ਵੀ ਕੌਲਾ ਹੋ ਜਾਂਦਾ, ਉੱਧਰ ਵੀ ਕੌਲਾ ਹੋ ਜਾਂਦਾ, ਸੈਂਟਰ 'ਚ ਓਪਨ ਹੋ ਜਾਂਦਾ ਜੀ।
ਹਾਂ, ਸੈਂਟਰ 'ਚ ਹੁੰਦਾ ਵੈਸੇ ਦੇਖਿਆ। ਹਾਂਜੀ।
ਪਰ ਇਹ ਥੋੜਾ ਇਦਾਂ ਦਾ ਧਿਆਨ ਰੱਖਣਾ ਚਾਹੀਦਾ ਜੀ ਵੀ ਮੰਨ ਲਓ ਗੇਟ ਕੰਧ ਨਾਲ ਲੱਗ ਜੇ, ਇਹ ਜ਼ਿਆਦਾ ਸਹੀ ਰਹਿੰਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਇਹ ਆਪਣੀ ਲੋਬੀ ਆ ਗਈ ਜੀ, ਇਹ ਲੋਬੀ ਦਾ ਸਾਈਜ਼ ਆ ਗਿਆ ਜੀ ਆਪਣਾ ਦਸ ਬਾਈ ਅਠਾਰਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਵਧੀਆ ਖੁੱਲੀ ਬਣੀ ਹੋਈ ਜੀ।
ਵਧੀਆ ਖੁੱਲੀ ਬਣੀ ਹੋਈ ਹੈ ਮਤਲਬ, ਹਨਾ, ਕਿਸੇ ਤਰ੍ਹਾਂ ਦੀ ਭੀੜ ਵਾਲੀ ਜਗ੍ਹਾ ਨਹੀਂ ਲੱਗਦੀ।
ਹਾਂਜੀ ਹਾਂਜੀ, ਜਿਵੇਂ ਇਹ ਆਪਣਾ ਅੰਦਰ ਵੜਦੇ ਨੂੰ ਡਰਾਇੰਗ ਰੂਮ ਆ ਗਿਆ, ਇਹਦਾ ਸਾਈਜ਼ ਹੈਗਾ ਜੀ ਆਪਣਾ ਦਸ ਬਾਏ ਦਸ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉੱਥੇ ਕਾਰਨਰ ਵਿੰਡੋ ਲੱਗੀ ਹੋਈ ਹੈ।
ਠੀਕ ਹੈ ਜੀ।
ਹਾਂਜੀ, ਇੱਧਰ ਆਪਣੀ ਲੋਬੀ ਆ ਗਈ, ਲੋਬੀ ਦੇ ਨਾਲ ਹੀ ਕਿਚਨ ਆ ਗਈ।
ਠੀਕ ਹੈ ਜੀ।
ਕਿਚਨ ਦੇ ਵਿੱਚੋਂ ਮੇਨ ਗੇਟ ਦੀ ਵੀ ਵਿਜ਼ੀਬਿਲਟੀ ਹੈਗੀ ਹੈ ਤੇ ਕਿਚਨ ਦਾ ਸਾਈਜ਼ ਹੈਗਾ ਜੀ ਆਪਣਾ ਨੌਂ ਬਾਈ ਤੇਰਾਂ।
ਠੀਕ ਹੈ ਜੀ। ਠੀਕ ਹੈ ਜੀ।
ਨੌਂ ਬਾਈ ਤੇਰਾਂ ਇਹਦਾ ਸਾਈਜ਼ ਹੈ, ਪਰ ਫੈਮਿਲੀ ਦੀ ਇੱਕ ਡਿਮਾਂਡ ਸੀ ਵੀ ਅਸੀਂ ਪੂਜਾ ਰੂਮ ਰੱਖਣਾ, ਉਹ ਪੂਜਾ ਰੂਮ ਆਪਾਂ ਨੇ ਇੱਥੇ ਬਣਾਤਾ ਜੀ ਕਿਚਨ ਦੇ ਵਿੱਚ, ਨਾਲ ਲੱਗਦਾ ਜੀ।
ਠੀਕ ਹੈ, ਨਾਲ ਲੱਗਦੇ ਇਹਦੇ, ਹਨਾ ਜੀ? ਠੀਕ ਹੈ ਜੀ।
ਇਹਦੇ 'ਚ ਆਪਾਂ ਨੇ ਜੇ ਮੰਨ ਲਓ ਸਿਰੇ ਤੱਕ ਬਣਾ ਦਿੰਦੇ ਪੂਜਾ ਰੂਮ, ਉਹਦਾ ਕਾਫੀ ਵੱਡਾ ਬਣ ਜਾਣਾ ਸੀ, ਪਰ ਇਹਨਾਂ ਦੀ ਡਿਮਾਂਡ ਸੀ ਵੀ ਅਸੀਂ ਛੋਟਾ ਜਿਹਾ ਪੂਜਾ ਰੂਮ ਬਣਾਉਣਾ, ਤੇ ਉਹ ਆਪਾਂ ਇਹ ਪੂਜਾ ਰੂਮ ਬਣਾਤਾ ਤੇ ਬੈਕ ਤੇ ਵਾਸ਼ਿੰਗ ਏਰੀਆ ਹੋ ਗਿਆ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਨਾਲੇ ਰਸੋਈ ਦਾ ਏਰੀਆ ਵੀ ਖੁੱਲ੍ਹ ਗਿਆ ਇਹਦੇ ਨਾਲ, ਹਨਾ?
ਹਾਂਜੀ ਹਾਂ, ਰਸੋਈ ਦਾ ਏਰੀਆ ਵੀ ਖੁੱਲ੍ਹ ਗਿਆ। ਨਾਲੇ ਵਾਸ਼ਿੰਗ ਤੁਸੀਂ ਐ ਮੰਨ ਲਓ ਵੀ ਕਈ ਵਾਰ ਕੋਈ ਗੈਸਟ ਵਗੈਰਾ ਬੈਠਾ ਹੁੰਦਾ ਸਾਹਮਣੇ, ਝੂਠੇ ਭਾਂਡੇ ਮੌਕੇ ਤੇ ਨਹੀਂ ਸਾਫ਼ ਹੁੰਦੇ, ਉਹ ਆਪਾਂ ਜੇ ਵੈਸੇ ਇੱਥੇ ਜਾਂ ਇੱਥੇ ਰੱਖ ਦਈਏ, ਉਹ ਸਾਹਮਣੇ ਦਿਖਾਈ ਦਿੱਤੇ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ। ਸਾਹਮਣੇ ਦਿਖਦੀ ਹੈ, ਹਾਂਜੀ।
ਹਾਂਜੀ, ਇਹ ਆਪਣੇ ਇੱਧਰ ਸਾਈਡ ਤੇ ਪਏ ਰਹਿਣਗੇ ਘੰਟਾ ਦੋ ਘੰਟੇ ਤੱਕ, ਜਦੋਂ ਮਰਜ਼ੀ ਬੰਦਾ ਸਾਫ਼ ਕਰ ਸਕਦਾ।
ਜਦੋਂ ਟਾਈਮ ਹੈ ਮੰਨ ਲਓ ਸਾਫ਼ ਕਰ ਸਕਦਾ ਹੈ, ਹਨਾ?
ਹਾਂਜੀ ਹਾਂ।
ਤੇ ਅਗਲੀ ਡਿਟੇਲ ਦੱਸੋ ਜੀ ਸਾਨੂੰ।
ਇਹ ਆ ਗਿਆ ਜੀ ਆਪਣਾ ਪੂਜਾ ਰੂਮ। ਇਹਦਾ ਤਕਰੀਬਨ ਸਾਈਜ਼ ਹੈਗਾ ਜੀ ਚਾਰ ਬਾਏ ਸਾਢੇ ਤਿੰਨ ਫੁੱਟ ਹੈ ਜੀ ਇਹਦਾ ਸਾਈਜ਼।
ਠੀਕ ਠੀਕ ਹੈ ਜੀ।
ਹਾਂਜੀ। ਇਹ ਆ ਗਿਆ ਜੀ ਆਪਣਾ ਬੈੱਡਰੂਮ।
ਅੱਛਾ ਜੀ।
ਇਹਦਾ ਸਾਈਜ਼ ਹੈਗਾ ਇਹਦਾ ਸਾਈਜ਼ ਹੈਗਾ ਜੀ ਤੇਰਾਂ ਬਾਏ ਚੌਦਾਂ।
ਇਹਦਾ ਸਾਈਜ਼ ਕਿੰਨਾ ਜੀ? ਤੇਰਾਂ ਬਾਈ ਚੌਦਾਂ ਦਾ ਬੈੱਡਰੂਮ ਹੈ ਜੀ।
ਹਾਂਜੀ ਹਾਂ।
ਠੀਕ ਹੈ। ਬੈੱਡਰੂਮ ਕਿੰਨੇ ਲੱਗੇ ਹੋਏ ਵੈਸੇ ਜੀ?
ਇਹਦੇ ਬੈੱਡਰੂਮ ਹੈਗੇ ਨੇ ਜੀ ਦੋ।
ਅੱਛਾ ਜੀ।
ਹਾਂਜੀ।
ਤੇ ਸੈਕੰਡ ਬੈੱਡਰੂਮ ਕਿਹੜਾ ਜੀ? ਉਹ ਵੀ ਦਿਖਾਓ ਸਾਨੂੰ।
ਸੈਕਿੰਡ ਬੈੱਡਰੂਮ ਇੱਧਰ ਆ ਗਿਆ ਜੀ। ਇਹ ਰਾਹਦਾਰੀ ਆ ਗਈ ਜੀ।
ਠੀਕ ਹੈ ਜੀ। ਇਹ ਰਾਹਦਾਰੀ ਦਾ ਕਿੰਨਾ ਏਰੀਆ ਰੱਖਿਆ ਜੀ?
ਇਹ ਚਾਰ ਫੁੱਟ ਹੈ ਜੀ।
ਚਾਰ ਫੁੱਟ ਹੈ।
ਹਾਂਜੀ।
ਚਾਰ ਫੁੱਟ ਵੈਸੇ ਕੋਈ ਆਪਾਂ ਭੀੜਾ ਵੀ ਨਹੀਂ ਕਹਿ ਸਕਦੇ, ਵਧੀਆ ਖੁੱਲ੍ਹਾ ਹੈ।
ਨਹੀਂ ਨਹੀਂ, ਖੁੱਲ੍ਹਾ ਜੀ। ਇਹਦੇ 'ਚ ਮੰਨ ਲਓ ਕਈ ਵਾਰ ਕੋਈ ਫੰਕਸ਼ਨ ਹੁੰਦਾ, ਉਰੇ ਮੰਜਾ ਵਗੈਰਾ ਜਾਂ ਗੱਦੇ ਗੁੱਦੇ ਸਿੱਟੇ ਜਾ ਸਕਦੇ ਨੇ, ਕੋਈ ਇੰਨੀ ਭੀੜੀ ਜਗ੍ਹਾ ਨਹੀਂ ਹੈਗੀ ਇਹ।
ਠੀਕ ਹੈ। ਠੀਕ ਹੈ ਜੀ।
ਇਹ ਆ ਗਿਆ ਰੂਮ ਦਾ ਸਾਈਜ਼ ਆਪਣਾ ਜੀ।
ਇਹਦਾ ਕਿੰਨਾ ਜੀ ਸਾਈਜ਼?
ਇਹਦਾ ਸਾਈਜ਼ ਹੈਗਾ ਜੀ ਬਾਰਾਂ ਬਾਈ ਚੌਦਾਂ।
ਬਾਰਾਂ ਬਾਈ ਚੌਦਾਂ।
ਹਾਂਜੀ, ਬਿਲਕੁਲ ਖੁੱਲ੍ਹਾ ਜੀ।
ਇਹ ਵੀ ਖੁੱਲ੍ਹਾ ਗਿਆ ਮਕਾਨ ਦਾ, ਹਾਂ।
ਤੁਸੀਂ ਐਂ ਦੇਖ ਲਓ ਵੀ ਹੁਣ ਕਿਸੇ ਵੀ ਬੱਲਬ ਲਾਉਣ ਦੀ ਜ਼ਰੂਰਤ ਨਹੀਂ ਹੈਗੀ ਇਹਦੇ 'ਚ, ਇੰਨੀ ਵੈਂਟੀਲੇਸ਼ਨ ਹੈ।
ਠੀਕ ਹੈ ਜੀ।
ਉਹ ਵੈਂਟੀਲੇਸ਼ਨ ਆ ਗਈ ਆਪਣੀ ਸਾਹਮਣੇ। ਇਹ ਰੂਮ ਦੇ ਵਿੱਚ ਦੇਖੋ ਕੋਈ ਬੱਲਬ ਨਹੀਂ ਚੱਲਿਆ ਹੋਇਆ ਇਸ ਟਾਈਮ, ਪੂਰਾ ਚਾਨਣਾ ਇਹ ਕਮਰੇ ਦੇ ਵਿੱਚ, ਵੈਂਟੀਲੇਸ਼ਨ ਦੀ ਇੱਕ ਪਰਸੈਂਟ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਧਰ ਆਪਾਂ ਆ ਗਏ ਕੱਟ ਆਊਟ ਦੇ ਵਿੱਚ।
ਹਾਂਜੀ।
ਇਹ ਕੱਟ ਆਊਟ ਦੇ ਵਿੱਚ ਆਹ ਰੂਮ ਦੇ ਵਿੱਚੋਂ ਵੀ ਐਂਟਰੀ ਹੋ ਗਈ ਜੀ ਇੱਥੇ, ਤੇ ਇਹਦੇ ਚੋਂ ਵੀ ਐਂਟਰੀ ਹੋ ਗਈ,
ਠੀਕ ਹੈ ਜੀ। ਅੱਛਾ, ਦੋਨੇ ਰੂਮਸ ਦੇ ਨਾਲ ਅਟੈਚ ਹੋ ਗਏ ਦੋਨੇ, ਹੈ ਨਾ ਜੀ?
ਦੋਨੇ ਰੂਮ ਦੇ ਨਾਲ ਅਟੈਚ ਮੰਨ ਲਓ। ਹਾਂਜੀ।
ਹਨਾ ਜੀ?
ਤੇ ਆਹ ਆਪਣਾ ਟਾਇਲਟ ਆ ਗਿਆ ਜੀ ਪਿੱਛੇ, ਤੇ ਉਰੇ ਆਪਾਂ ਨੇ ਰੱਖਤਾ ਕੱਟ ਆਊਟ ਜੀ।
ਠੀਕ ਹੈ ਜੀ। ਕੱਟ ਆਊਟ ਇਹ ਆ ਗਿਆ ਜੀ।
ਜਿਵੇਂ ਇਹਦਾ ਸਾਈਜ਼ ਹੈਗਾ ਜੀ ਆਪਣਾ ਪੰਜ ਬਾਏ ਪੰਜ ਦਾ, ਜੋ ਕਿ ਆਪਣਾ ਕੱਟ ਆਊਟ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਇਹਦੇ ਨਾਲ ਤੁਸੀਂ ਐਂ ਮੰਨ ਲਓ ਵੀ ਟਾਇਲਟ ਦੀ ਵੈਂਟੀਲੇਸ਼ਨ ਵੀ, ਸਮੈਲ ਵਗੈਰਾ ਸਾਰੀ ਉੱਪਰ ਜਾਊਗੀ।
ਠੀਕ ਹੈ ਜੀ।
ਉੱਪਰ ਦੇਖੋ ਜਾਲ ਲੱਗਿਆ ਹੈ।
ਹਾਂਜੀ, ਉੱਪਰ ਜਾਲ, ਠੀਕ ਹੈ।
ਤੇ ਇੱਧਰ ਆਪਣਾ ਬੈੱਡਰੂਮ ਆ ਗਿਆ ਜੀ, ਬੈੱਡਰੂਮ ਨੂੰ ਲੱਗੀ ਪੰਜ ਫੁੱਟ ਦੀ ਵਿੰਡੋ।
ਅੱਛਾ ਜੀ।
ਇੱਧਰ ਬੈੱਡਰੂਮ ਆ ਗਿਆ ਜੀ, ਉਹਨੂੰ ਪੰਜ ਫੁੱਟ ਦੀ ਵਿੰਡੋ ਲੱਗੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਣਾ ਇੱਧਰ ਉਹਦੇ ਵਿੱਚੋਂ ਵੀ ਗੇਟ ਆ ਗਿਆ, ਇਹਦੇ ਚੋਂ ਵੀ ਆ ਗਿਆ ਗੇਟ। ਇਹ ਆਪਣਾ ਦੋਨੇ ਬੈੱਡਰੂਮਾਂ ਨਾਲ ਕਾਮਨ ਆ ਗਿਆ ਲਗਭਗ ਟਾਇਲਟ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਸਾਈਜ਼ ਹੈਗਾ ਜੀ ਆਪਣਾ ਪੰਜ ਬਾਈ ਛੇ ਦਾ ਟਾਇਲਟ ਹੈ।
ਪੰਜ ਬਾਈ ਛੇ ਦਾ, ਠੀਕ ਹੈ ਜੀ।
ਹਾਂਜੀ, ਬਹੁਤ ਖੁੱਲ੍ਹਾ ਡੁੱਲਾ ਸਾਈਜ਼ ਹੈ ਜੀ।
ਪੰਜ ਬਾਈ ਛੇ ਦਾ ਸਾਈਜ਼ ਵੈਸੇ ਬਹੁਤ ਵਧੀਆ ਖੁੱਲ੍ਹਾ ਲੱਗ ਰਿਹਾ ਜੀ। ਜਿਹੜੇ ਹਿਸਾਬ ਦਾ ਤੁਸੀਂ ਦੱਸ ਰਹੇ ਹੋ ਵੀਹ ਬਾਈ ਸੱਠ ਦਾ ਮਕਾਨ ਹੈਗਾ ਇਹ, ਵੀਹ ਬਾਈ ਸੱਠ ਦੇ ਵਿੱਚ ਜਿਹੜੀ ਤੁਸੀਂ ਪਲਾਨਿੰਗ ਹੈ ਬਹੁਤ ਵਧੀਆ ਕੀਤੀ ਹੈ।
ਹਾਂਜੀ ਹਾਂ, ਪੂਰਾ। ਹਾਂਜੀ।
ਮਤਲਬ ਲੱਗਦਾ ਨਹੀਂ ਹੈਗਾ ਬੰਦੇ ਨੂੰ ਵੀ ਬਾਹਰੋਂ ਇਸ ਤਰ੍ਹਾਂ ਦੀ ਗੱਲ ਹੈ, ਅੰਦਰ ਆ ਕੇ ਬੰਦੇ ਨੂੰ ਪਤਾ ਲੱਗਦਾ, ਪੂਰਾ ਫੀਲ ਹੀ ਨਹੀਂ ਹੁੰਦਾ ਬੰਦੇ ਨੂੰ ਵੀ ਇੰਨੇ ਘੱਟ ਏਰੀਆ ਦੇ ਵਿੱਚ ਇੰਨੇ ਖੁੱਲ੍ਹੇ ਜਿਹੜੇ ਡਿਜ਼ਾਈਨ ਦੇ ਬਣੇ ਹੋਏ ਨੇਗੇ।
ਨਹੀਂ ਪੂਰੇ। ਹਾਂਜੀ ਹਾਂਜੀ, ਬਿਲਕੁਲ ਜੀ। ਬਿਲਕੁਲ ਜੀ, ਪੂਰੇ ਸਾਈਜ਼ ਖੁੱਲ੍ਹੇ ਡੁੱਲੇ ਨੇ ਇਹਦੇ, ਕਿਸੇ ਵੀ ਤਰ੍ਹਾਂ ਦਾ ਕੋਈ ਸਾਈਜ਼ ਭੀੜਾ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ। ਅੱਛਾ, ਜੇ ਇਹ ਆਪਾਂ ਕਮਰਿਆਂ ਦੀ ਗੱਲ ਕਰੀਏ ਜੀ, ਰੂਮ ਨੇ ਜਿਹੜੇ ਵਧੀਆ ਸਾਈਜ਼ ਦੇ ਬਣੇ ਹੋਏ ਆ, ਬਾਰਾਂ ਚੌਦਾਂ ਤੇਰਾਂ ਚੌਦਾਂ, ਤੇ ਲਗਭਗ ਚੌਦਾਂ ਫੁੱਟ ਦੇ ਹੈਗੇ ਆ, ਮਤਲਬ ਬਾਰਾਂ ਚੌਦਾਂ ਦੇ ਹੈਗੇ ਨੇ, ਹਨਾ?
ਹਾਂਜੀ ਹਾਂਜੀ ਹਾਂਜੀ, ਬਾਰਾਂ ਚੌਦਾਂ ਦਾ ਹੈਗਾ ਜੀ। ਹਾਂਜੀ
ਤੇ ਜੇ ਇਨ ਫਿਊਚਰ ਫੈਮਿਲੀ ਦੀ ਡਿਮਾਂਡ ਹੋਵੇ ਵੀ ਅਸੀਂ ਕੱਪਬੋਰਡ ਲਵਾਉਣਾ ਹੈ, ਕੱਪਬੋਰਡ ਵਾਸਤੇ ਕਿਹੜੀ ਜਗ੍ਹਾ ਦੇ ਵਿੱਚ ਸਹੀ ਹੈ ਜੀ?
ਹਾਂਜੀ। ਕਪਬੋਰਡ ਦੇਖੋ, ਜਿਹੜਾ ਬੈੱਡ ਲੱਗਿਆ ਇਹ ਗਲਤ ਡਾਇਰੈਕਸ਼ਨ ਦੇ ਵਿੱਚ ਲੱਗਿਆ ਵੈਸੇ, ਉਹ ਚਲੋ ਵੈਸੇ ਰੱਖਿਆ।
ਅੱਛਾ ਜੀ, ਠੀਕ ਹੈ ਜੀ।
ਇਹ ਬੈੱਡ ਦੀ ਬੈਕ ਇਹ ਦੀਵਾਰ ਨਾਲ ਲੱਗਣੀ ਹੈ, ਇਹ ਦੀਵਾਰ ਨਾਲ ਲੱਗਣੀ ਹੈ।
ਅੱਛਾ ਜੀ, ਅੱਛਾ
ਤੇ ਇਹਦੇ 'ਚ ਤੁਸੀਂ ਐ ਮੰਨ ਲਓ ਵੀ ਇੱਥੋਂ ਦੋ ਫੁੱਟ ਦਾ ਆਪਣਾ ਕਪਬੋਰਡ ਬਣਨਾ ਇਹਦੇ ਨਾਲ ਜੀ, ਇਹਦੇ ਨਾਲ ਦੋ ਫੁੱਟ ਦਾ ਕਪਬੋਰਡ ਬਣਨਾ, ਫਿਰ ਵੀ ਰੂਮ ਖੁੱਲ੍ਹੇ ਦਾ।
ਅੱਛਾ ਜੀ, ਅੱਛਾ ਜੀ। ਕੱਪਬੋਰਡ ਦੀ ਜਗ੍ਹਾ ਜਿਹੜੀ ਇੱਥੇ ਹੈ, ਇਸ ਕਰਕੇ ਸਪੇਸ ਜ਼ਿਆਦਾ ਆਪਾਂ ਨੂੰ ਦਿਖਾਈ ਦੇਗੀ ਇਹਦੇ ਵਿੱਚ, ਹਨਾ?
ਹਾਂਜੀ ਹਾਂ, ਇੱਥੇ ਹੈ। ਹਾਂਜੀ ਹਾਂਜੀ, ਇਹ ਰੂ- ਇਹ ਮੰਨ ਲਓ ਬੈੱਡ ਦੀ ਬੈਕ ਉਹ ਦੀਵਾਰ ਨਾਲ ਲੱਗ ਜੂਗੀ, ਇੱਧਰ ਆਪਣਾ ਕਪਬੋਰਡ ਆ ਜਾਊਗਾ ਜੀ। ਫਿਰ ਵੀ ਆਪਣਾ ਸਾਈਜ਼ ਵਧੀਆ ਰਹੂ ਇਹਦਾ ਜੀ, ਭੀੜਾ ਜਿਹਾ ਨਹੀਂ ਲੱਗਣਾ ਜੀ ਸਾਈਜ਼ ਇਹਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਅੱਛਾ, ਜਿਵੇਂ ਆਪਾਂ ਨੇ ਇਹਦਾ ਸਾਈਜ਼ ਦੇਖੇ ਜੀ, ਕਮਰਿਆਂ ਦੇ ਸਾਈਜ਼ ਜਿਹੜੇ ਬਹੁਤ ਵਧੀਆ ਬਣੇ ਹੋਏ ਸੀਗੇ, ਤੇ ਦੇਖਣ ਨੂੰ ਲੱਗਦਾ ਨਹੀਂ ਹੈਗਾ ਵੀ ਜਗ੍ਹਾ ਇੰਨੀ ਘੱਟ ਹੋਊਗੀ।
ਹਾਂਜੀ। ਨਹੀਂ, ਇਹ ਆਪਣਾ ਵੀਹ ਬਾਈ ਸੱਠ ਹੈ ਜੀ ਇਹ ਪਲਾਟ ਦਾ ਸਾਈਜ਼।
ਕਿੰਨੇ ਕੁ ਗਜ ਜਗ੍ਹਾ ਬਣ ਗਈ ਜੀ ਇਹਦੀ?
ਇਹ ਇੱਕ ਸੌ ਤੇਤੀ ਗਜ ਜਗ੍ਹਾ ਬਣਦੀ ਹੈ ਜੀ। ਵੈਸੇ ਤੁਸੀਂ ਐਂ ਲਾ ਲਓ ਵੀ ਜਿਹੜੇ ਇਹਦੇ ਸਾਈਜ਼ ਬਣੇ ਹੋਏ ਨੇ ਬਾਰਾਂ ਬਾਈ ਚੌਦਾਂ, ਬਾਰਾਂ ਬਾਈ ਤੇਰਾਂ ਬੈੱਡਰੂਮ ਦੇ ਸਾਈਜ਼ ਉਹ ਤੁਸੀਂ
ਠੀਕ ਹੈ। ਅੱਛਾ ਜੀ। ਅੰਦਰੋਂ ਰੂਮ ਦੇਖ ਕੇ ਫੀਲ ਨਹੀਂ ਹੁੰਦਾ ਬੰਦੇ ਨੂੰ ਵੀ ਇੰਨੀ ਕੁ ਜਗ੍ਹਾ ਜੀ।
ਨਹੀਂ, ਇਹ ਆਪਣਾ ਇੱਕ ਸੌ ਤੇਤੀ ਗਜ ਹੈ ਜੀ, ਵੀਹ ਬਾਈ ਸੱਠ ਦਾ।
ਅੱਛਾ ਜੀ,
ਤੇ ਤੁਸੀਂ ਐਂ ਲਾ ਲਓ ਵੀ ਜਿਹੜੇ ਇਹਦੇ ਸਾਈਜ਼ ਨੇ ਬਾਰਾਂ ਚੌਦਾਂ, ਬਾਰਾਂ ਤੇਰਾਂ ਜਾਂ ਦਸ ਬਾਈ ਅਠਾਰਾਂ, ਅਠਾਰਾਂ ਫੁੱਟ, ਨੌ ਫੁੱਟ ਦਾ ਪੋਰਚ ਵਗੈਰਾ ਹੋ ਗਿਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਸਾਰੇ ਸਾਈਜ਼ ਤੁਸੀਂ ਐਂ ਲਾ ਲਓ ਵੀ ਦੋ ਸੌ ਗਜ ਦੇ ਪਲਾਟ ਦੇ ਕਰੀਬ ਉਹਦੇ ਵਿੱਚ ਹੁੰਦੇ ਨੇ ਸਾਈਜ਼।
ਅੱਛਾ ਜੀ, ਉਸ ਹਿਸਾਬ ਨਾਲ ਰੱਖੇ ਹੋਏ ਆ।
ਹਾਂਜੀ ਹਾਂ, ਸਾਰੇ ਸਾਈਜ਼।
ਅੱਛਾ, ਪਲੈਨਿੰਗ ਮਤਲਬ ਬਹੁਤ ਵਧੀਆ ਕੀਤੀ ਹੈ ਨਾ।
ਹਾਂਜੀ ਹਾਂ, ਪਲੈਨਿੰਗ ਬਹੁਤ ਵਧੀਆ ਹੋਈ ਹੋਈ ਹੈ ਜੀ ਇਹ, ਖੁੱਲ੍ਹੇ ਡੁੱਲੇ ਸਾਈਜ਼ ਨੇ ਜੀ ਪੂਰੇ।
ਠੀਕ ਹੈ ਜੀ। ਬਾਕੀ ਮਾਲਕਾਂ ਨੇ ਵੀ ਤੁਹਾਡੀ ਪਲੈਨਿੰਗ ਦੇ ਹਿਸਾਬ ਨਾਲ ਹੀ ਬਣਾਇਆ ਸਾਰਾ?
ਹਾਂਜੀ ਹਾਂ, ਬਿਲਕੁਲ ਜੀ। ਇਹ ਆਪਣੇ ਨਹੀਂ ਨਹੀਂ ਜੀ, ਨਹੀਂ ਨਹੀਂ, ਕੁਛ ਨਹੀਂ ਇਹਨਾਂ ਨੇ ਉਹ ਕਰਿਆ ਜੀ।
ਕੋਈ ਆਪ ਤੋਂ ਕੋਈ ਵਾਰੀ ਦੇਖਿਆ ਵੀ ਆਪਣੇ ਮਿਸਤਰੀ ਚੇਂਜ ਕਰ ਦਿੰਦੇ ਆ?
ਇਹ ਜਿੱਦਾਂ ਆਪਾਂ naksha ਬਣਾਇਆ ਸੀ, ਸਾਰਾ ਕੁਛ ਆਪਣੇ ਕਹਿਣ 'ਤੇ ਇਹਨਾਂ ਨੇ ਉੱਦਾਂ ਤਿਆਰ ਕਰਿਆ।
ਅੱਛਾ ਜੀ, ਠੀਕ ਹੈ ਜੀ, ਤੁਹਾਡੇ ਅਕੋਰਡਿੰਗ ਹੀ ਚੱਲੇ ਆ।
ਹਾਂਜੀ ਹਾਂ, ਤੇ ਹੁਣ ਮੈਂ ਮਿਲਿਆ ਇਹਨਾਂ ਨੂੰ ਤੇ ਇਹਨਾਂ ਨੂੰ ਇਹ ਵੀ ਆਪ ਵੀ ਦੱਸ ਰਹੇ ਨੇ, ਕਹਿੰਦੇ ਵੀ ਸਾਨੂੰ ਯੂਜ਼ ਕਰਨ ਦੇ ਵਿੱਚ ਕੋਈ ਵੀ ਮੰਨ ਲਓ ਡਰਾਇੰਗ ਰੂਮ ਹੋ ਗਿਆ, ਕਿਚਨ ਹੋ ਗਿਆ, ਲੌਬੀ, ਪੂਜਾ ਰੂਮ, ਸਾਰੇ ਈਜ਼ੀ ਯੂਜ਼ ਹੁੰਦੇ ਨੇ, ਕੋਈ ਪੂਰੇ ਸੈਟੀਸਫਾਈ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਹੂੰ, ਠੀਕ ਹੈ, ਸੈਟੀਸਫਾਈ ਹੈ ਮਤਲਬ ਫੈਮਿਲੀ ਪੂਰੀ। ਅੱਛਾ ਜੀ।
ਕਹਿੰਦੇ ਵੀ ਅਸੀਂ ਸੈਟੀਸਫਾਈ।
ਅੱਛਾ, ਜੇ ਇੱਕ ਗੱਲ ਹੋਰ ਪੁੱਛਣਾ ਚਾਹੁੰਦੇ ਤੁਹਾਨੂੰ ਵੀ ਜੇ ਕਈ ਵਾਰੀ ਜਿਵੇਂ ਦੇਖਿਆ ਅਕਸਰ ਮਕਾਨਾਂ ਦੇ ਵਿੱਚ ਕਈ ਵਾਰੀ ਮਿਸਤਰੀ ਆਪਦਾ ਦਿਮਾਗ ਵਰਤ ਲੈਂਦੇ ਆ, ਉੱਥੇ ਫਿਰ ਮੈਨੂੰ ਲੱਗਦਾ ਵੀ ਜੇ ਗਲਤ ਹੋ ਜਾਂਦਾ ਹੋਣਾ ਕੰਮ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਹੋ ਜਾਂਦਾ। ਜਿਵੇਂ ਇਹਨਾਂ ਨੇ ਜੋ ਕੁਛ ਕਰਿਆ ਜੀ, ਉਹ ਆਪਣੀ ਸਲਾਹ ਦੇ ਨਾਲ ਹੀ ਕਰਿਆ।
ਅੱਛਾ ਜੀ,
ਹਾਂ, ਜੇ ਥੋੜ੍ਹਾ ਬਹੁਤਾ ਚੇਂਜ ਹੋਇਆ ਵੀ ਹੈ, ਉਹ ਮਿਸਤਰੀ ਨੇ ਆਪਾਂ ਨੂੰ ਪਹਿਲਾਂ ਕਾਲ ਵਗੈਰਾ ਕਰੀ ਜਾਂ ਮੈਂ ਮੌਕੇ 'ਤੇ ਆ ਕੇ ਮਾੜਾ ਮੋਟਾ ਚੇਂਜ ਕਰ।
ਠੀਕ ਹੈ, ਠੀਕ ਹੈ ਜੀ। ਤੁਸੀਂ ਆਪਣੇ ਹਿਸਾਬ ਨਾਲ ਚੇਂਜ ਕਰਵਾਇਆ ਜਿਸ ਤਰ੍ਹਾਂ ਦਾ ਵੀ ਸੀਗਾ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਚਲੋ ਠੀਕ ਹੈ ਜੀ, ਅਸੀਂ ਹੇਠਲੀ ਜਿਹੜੀ ਬਣੀ ਹੋਈ ਸੀ ਪਲਾਨਿੰਗ, ਅਸੀਂ ਹੇਠਲਾ ਦੇਖ ਲਿਆ ਪੋਰਸ਼ਨ ਬਣਿਆ ਹੋਇਆ, ਬਹੁਤ ਵਧੀਆ ਖੁੱਲ੍ਹਾ ਡੁੱਲਾ ਬਣਿਆ ਹੋਇਆ ਹੈਗਾ, ਤੇ ਆਪਾਂ ਉੱਪਰਲਾ ਪੋਰਸ਼ਨ ਵੀ ਚੈੱਕ ਕਰ ਲਈਏ ਮਾੜਾ ਜਿਹਾ, ਉਹ ਵੀ ਦਿਖਾਓ ਸਾਨੂੰ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂ, ਚਲੋ ਖੁੱਲ੍ਹਾ ਜੀ, ਠੀਕ ਹੈ।
ਅੱਛਾ, ਸਾਨੂੰ ਉੱਪਰ ਦੀ ਜਾਣਕਾਰੀ ਵੀ ਦਿਓ ਜੀ, ਉੱਪਰ ਕੀ ਕੁਝ ਬਣਿਆ ਹੋਇਆ ਹੈਗਾ ਇਹਦੇ।
ਉੱਪਰ ਜਿਵੇਂ ਆਪਣੀ ਨੀਚੇ ਤੋਂ ਸਟੇਅਰ ਚੜ੍ਹੀ ਸੀ ਜੀ, ਇਹ ਆਪਾਂ ਸਟੇਅਰ ਉੱਤੋਂ ਕਵਰ ਕਰ ਲਈ।
ਹਾਂਜੀ, ਠੀਕ ਹੈ ਜੀ।
ਇਹ ਮਮਟੀ ਵੀ ਬਣ ਗਈ ਤੇ ਛੋਟਾ ਜਿਹਾ ਨਾਲ ਬਰਾਂਡਾ ਵੀ ਬਣ ਗਿਆ।
ਬਰਾਂਡਾ ਵੀ ਬਣ ਗਿਆ ਨਾ ਜੀ।
ਹਾਂ, ਜੇ ਮੰਨ ਲਓ ਦੋ ਤਿੰਨ ਕੁਰਸੀਆਂ ਡਾਹ ਕੇ ਬੰਦਾ ਉਰੇ ਬੈਠ ਸਕਦਾ।
ਠੀਕ ਹੈ ਜੀ।
ਤੇ ਉੱਪਰ ਚੜ੍ਹਨ ਸਾਰ ਆਹ ਆਪਣਾ ਡਰਾਇੰਗ ਰੂਮ ਦੇ ਉੱਤੇ ਆ ਗਿਆ ਜੀ ਬੈੱਡਰੂਮ।
ਅੱਛਾ ਜੀ।
ਹਾਂਜੀ, ਤੇ ਜਿਹੜਾ ਆਪਣਾ ਨੀਚੇ ਤੁਸੀਂ ਦੇਖਿਆ ਸੀ ਅੰਦਰ ਵੜਦੇ ਨੂੰ ਟਾਇਲਟ ਆ ਰਿਹਾ ਸੀ, ਉਹ ਟਾਇਲਟ ਇਹ ਰੂਮ ਨਾਲ ਅਟੈਚ ਵੀ ਹੋ ਗਿਆ ਜੀ।
ਹਾਂਜੀ, ਅੱਛਾ, ਮਤਲਬ ਟਾਇਲਟ ਦੇ ਉੱਪਰ ਟਾਇਲਟ ਆ ਗਿਆ।
ਹਾਂਜੀ, ਟੋਇਲਟ ਦੇ ਉੱਤੇ ਟੋਇਲਟ ਆ ਗਿਆ ਤੇ ਇਹ ਬੈੱਡਰੂਮ ਦੇ ਨਾਲ ਅਟੈਚ ਆ ਗਿਆ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਇੱਧਰ ਆਪਣਾ ਬੈਕ ਤੇ ਆ ਗਿਆ ਜੀ ਆਪਣਾ ਟੈਰਸ।
ਠੀਕ ਹੈ। ਹਾਂਜੀ। ਅੱਛਾ ਜੀ।
ਹਾਂ, ਬੈਕ ਤੇ ਆਪਣਾ ਟੈਰਸ ਆ ਗਿਆ।
ਠੀਕ ਹੈ। ਅੱਛਾ, ਇੱਕ ਜੇ ਹੋਰ ਦੇਖੀਏ ਅਸੀਂ ਗੱਲ ਵੀ ਜਿਹੜੀ ਛੱਤ ਹੈ ਸਾਨੂੰ ਡਾਊਨ ਦੀ ਲੱਗ ਰਹੀ ਹੈ ਕਾਫੀ, ਇਹਦੇ ਲੈਂਟਰ ਜਿਹੜਾ ਲੱਗਿਆ ਹੋਇਆ ਹੈਗਾ, ਇਹਦਾ ਕੀ ਕਾਰਨ ਹੈ ਜੀ ਪਾਉਣ ਦਾ ਲੈਂਟਰ ਡਾਊਨ?
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਇਹ ਹੈਗਾ ਜੀ ਆਪਣਾ ਲੈਂਟਰ ਡਾਊਨ ਹੈ, ਇਹ ਸਾਢੇ ਅੱਠ ਫੁੱਟ ਤੇ ਹੈ।
ਅੱਛਾ, ਸਾਢੇ ਅੱਠ ਫੁੱਟ ਤੇ, ਠੀਕ ਹੈ ਜੀ।
ਹਾਂਜੀ, ਤੇ ਜਿਹੜਾ ਆਪਣਾ ਦੂਜਾ ਲੈਂਟਰ ਹੁੰਦਾ ਉਹ ਨਾਰਮਲੀ ਸਾਢੇ ਕੁ ਦਸ ਫੁੱਟ ਤੇ ਹੁੰਦਾ।
ਫਿਰ ਇਹਦਾ ਕਾਰਨ ਕੀ ਹੈ ਜੀ ਉੱਪਰਲਾ?
ਇਹ ਕਾਰਨ ਤਾਂ ਇੱਦਾਂ ਸੀ, ਮੰਨ ਲਓ ਏਰੀਆ ਹੈਗਾ ਸੀ ਘੱਟ ਇਹ, ਹੁਣ ਜੇ ਆਪਾਂ ਜ਼ਿਆਦਾ ਸਾਢੇ ਦਸ ਫੁੱਟ ਤੇ ਪਾ ਦਿੰਦੇ ਤਾਂ ਇਹ ਥੋੜ੍ਹਾ ਉਰੋਂ ਜ਼ਿਆਦਾ ਖੁੱਲ੍ਹਵਾਰਾ ਜਿਹਾ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਹਾਂ, ਤੇ ਨਾਲੇ ਥੋੜ੍ਹਾ ਐਲੀਵੇਸ਼ਨ ਵੀ ਇਹਦੇ ਨਾਲ ਵਧੀਆ ਬਣ ਗਿਆ ਬੀਮਾਂ ਕਰਕੇ।
ਅੱਛਾ, ਫਰੰਟ ਮਤਲਬ ਬਹੁਤ ਸੋਹਣਾ ਬਣ ਕੇ ਆ ਗਿਆ ਇਹਦੇ ਨਾਲ।
ਡਾਊਨ, ਹਾਂਜੀ ਹਾਂ, ਲੈਂਟਰ ਡਾਊਨ ਕਰਕੇ ਨਾ ਥੋੜ੍ਹਾ ਇਹਦਾ ਐਲੀਵੇਸ਼ਨ ਵੀ ਵਧੀਆ ਬਣ ਗਿਆ ਤੇ ਨਾ ਹੀ ਉਰੇ ਜ਼ਿਆਦਾ ਖੁੱਲ੍ਹਾ ਜਿਹਾ ਰਿਹਾ।
ਠੀਕ ਹੈ ਜੀ। ਅੱਛਾ ਜੀ।
ਹਾਂ, ਨਹੀਂ ਤਾਂ ਇਹ ਲੈਂਟਰ ਹੋਰ ਦੋ ਫੁੱਟ ਉੱਪਰ ਚਲਾ ਜਾਂਦਾ ਤਾਂ ਉਰੋਂ ਖੁੱਲ੍ਹਾ ਡੁੱਲਾ ਹੀ ਲੱਗਦਾ।
ਹਾਂਜੀ, ਬਾਹਲਾ ਖੁੱਲ੍ਹਾ ਜਿਹਾ ਹੋ ਜਾਂਦਾ ਨਾ।
ਹਾਂਜੀ ਹਾਂ, ਖੁੱਲ੍ਹਾ ਜਿਹਾ ਹੋ ਜਾਂਦਾ।
ਅੱਛਾ, ਇਸ ਕਾਰਨ ਕਰਕੇ ਜਿਹੜਾ ਲੈਂਟਰ ਆ ਤੁਸੀਂ ਡਾਊਨ ਰੱਖਿਆ ਗਿਆ ਇਹਦਾ।
ਹਾਂਜੀ ਹਾਂ, ਇਹ ਸਭ
ਤੇ ਬਾਕੀ ਜਿਹੜੇ ਸਾਡੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਵੀ ਲੈਂਟਰ ਉੱਪਰਲਾ ਡਾਊਨ ਰੱਖਣਾ ਚਾਹੀਦਾ ਜਾਂ ਇਹਦੇ ਵਿੱਚ ਕੋਈ ਖਾਸ ਕਾਰਨ ਸੀਗਾ ਤਾਂ ਕਰਕੇ?
ਨਹੀਂ ਨਹੀਂ, ਇਹ ਤਾਂ ਐਲੀਵੇਸ਼ਨ ਤੇ ਡਿਪੈਂਡ ਕਰਦਾ ਹੁੰਦਾ ਜੀ। ਕਈ ਵਾਰ ਲੈਂਟਰ ਪਲੇਨ 'ਚ ਵੀ ਪੈ ਜਾਂਦਾ, ਮੰਨ ਲਓ ਕਈ ਵਾਰ ਆਪਾਂ ਨੂੰ ਲੈਂਟਰ ਡਾਊਨ ਵੀ ਕਰਨਾ ਪੈਂਦਾ ਇਕੱਲੇ ਬਰਾਂਡੇ ਦਾ।
ਅੱਛਾ। ਅੱਛਾ ਜੀ। ਅੱਛਾ ਜੀ।
ਹਾਂ, ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਲੈਂਟਰ ਡਾਊਨ ਹੀ ਪੈਂਦਾ।
ਅੱਛਾ ਜੀ।
ਹਾਂ ਜੀ, ਲੈਂਟਰ ਬਰਾਬਰ 'ਚ ਵੀ ਪੈ ਜਾਂਦਾ, ਡਾਊਨ ਵੀ ਪੈ ਜਾਂਦਾ ਜੀ।
ਠੀਕ ਹੈ ਜੀ।
ਇਹ ਦੇਖਿਆ ਜਾਂਦਾ ਵੀ ਜਿਵੇਂ ਮੰਨ ਲਓ ਐਲੀਵੇਸ਼ਨ ਜ਼ਿਆਦਾ ਸੋਹਣਾ ਬਣਦਾ ਹੁੰਦਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਐਲੀਵੇਸ਼ਨ 'ਤੇ ਡਿਪੈਂਡ ਹੁੰਦਾ ਜੀ।
ਐਲੀਵੇਸ਼ਨ ਤੇ ਡਿਪੈਂਡ ਹੈ ਜੀ। ਠੀਕ ਹੈ, ਵੀ ਕਿਹੜੇ ਹਿਸਾਬ ਨਾਲ ਸੋਹਣਾ ਸੋਹਣੀ ਲੁੱਕ ਬਣੂਗੀ ਇਹਦੀ।
ਹਾਂਜੀ ਹਾਂ।
ਹਾਂਜੀ, ਸਾਨੂੰ ਨਹੀਂ ਲੱਗਦਾ ਹੈਗਾ ਵੀ ਜਿਵੇਂ ਤੁਸੀਂ ਏਰੀਆ ਦੱਸਿਆ ਸੀਗਾ ਇਹਦਾ ਵੀਹ ਬਾਈ ਸੱਠ ਦੇ ਵਿੱਚ, ਤੇ ਨਾ ਹੀ ਅਸੀਂ ਦੇਖਿਆ ਹੈਗਾ ਇੰਨੀ ਵਧੀਆ ਪਲੈਨਿੰਗ ਕੀਤੀ ਹੋਈ। ਸ਼ਹਿਰ ਵਾਲਿਆਂ ਵਾਸਤੇ ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਵਧੀਆ ਕੋਈ ਪਲੈਨਿੰਗ ਹੋਊਗੀ।
ਨਹੀਂ, ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਹੈ, ਇਹ ਬਹੁਤ ਵਧੀਆ ਪਲੈਨਿੰਗ ਹੋਈ ਹੋਈ ਹੈ ਤੇ ਇਹਦੇ 'ਚ ਬਹੁਤ ਖੁੱਲ੍ਹੇ ਡੁੱਲੇ ਸਾਈਜ਼ ਨੇ।
ਠੀਕ ਹੈ ਜੀ। ਅਸੀਂ ਤਾਂ ਮਤਲਬ ਕਿ ਬਹੁਤ ਸੈਟੀਸਫਾਈ ਹੋਏ ਇਹ ਜਿਹੜਾ ਮਕਾਨ ਹੈ ਦੇਖ ਕੇ, ਹਨਾ ਜੀ।
ਹਾਂਜੀ ਬਿਲਕੁਲ ਜੀ, ਮਾਲਕ ਵੀ ਪੂਰੇ ਖੁਸ਼ ਨੇ ਜੀ ਇਹ।
ਤੇ ਅੱਛਾ ਜੀ।
ਹਾਂਜੀ, ਇਹਨਾਂ ਦਾ ਵੀ ਮਨ ਪੂਰਾ ਖੁਸ਼ ਹੈ ਜੀ।
ਠੀਕ ਹੈ, ਠੀਕ ਹੈ ਬਾਈ ਜੀ, ਮਿਲ ਕੇ ਬਹੁਤ ਵਧੀਆ ਲੱਗਿਆ।
ਹਾਂਜੀ, ਠੀਕ ਹੈ ਜੀ, ਓਕੇ ਜੀ।
ਮਿਲਾਂਗੇ ਕਿਸੇ ਹੋਰ ਵੀਡੀਓ ਤੁਹਾਡੇ ਨਾਲ। ਠੀਕ ਹੈ ਜੀ। ਹਾਂਜੀ, ਇਹ ਸੀ ਮਿੱਤਰੋ ਵੀਹ ਬਾਈ ਸੱਠ ਦੇ ਵਿੱਚ ਬਹੁਤ ਪਿਆਰਾ ਜਿਹਾ ਡਿਜ਼ਾਈਨ ਸ਼ਹਿਰ ਵਾਲਿਆਂ ਵਾਸਤੇ। ਜਿਵੇਂ ਕਿ ਤੁਸੀਂ ਦੇਖਿਆ, ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਹੈ ਕੱਲੇ ਕੱਲੇ ਕਮਰੇ ਦੀ, ਜਿਵੇਂ ਕਿ ਬੈੱਡਰੂਮ ਦੇਖਿਆ ਬਾਰਾਂ ਬਾਈ ਚੌਦਾਂ, drawing room, kitchen, lobby, car porch, ਸਾਰਾ ਕੁਝ ਪੂਰਾ ਖੁੱਲ੍ਹਾ ਡੁੱਲਾ ਬਣਿਆ ਹੋਇਆ ਸੀਗਾ। ਜਿਵੇਂ ਕਿ ਅਕਸਰ ਲੋਕਾਂ ਦੇ ਮਨਾਂ ਦੇ ਵਿੱਚ ਵਹਿਮ ਹੁੰਦੇ ਆ ਵੀ ਵੀਹ ਬਾਈ ਸੱਠ ਦੇ ਵਿੱਚ ਜਿਹੜਾ ਸਾਡਾ ਮਕਾਨ ਹੈ ਵਧੀਆ ਨਹੀਂ ਬਣਨਾ, ਸਾਡਾ ਫਰੰਟ ਵਧੀਆ ਨਹੀਂ ਬਣਨਾ। ਤੁਸੀਂ ਮੈਨੂੰ ਲੱਗਦਾ ਵੀ ਆਹ ਵੀਡੀਓ ਦੇਖ ਕੇ ਪੂਰਾ ਸੈਟੀਸਫਾਈ ਹੋ ਜਾਓਗੇ। ਤੇ ਜੇਕਰ ਤੁਸੀਂ ਆਪਣਾ ਕੋਈ ਵੀ ਮਕਾਨ ਨਵਾਂ ਸਟਾਰਟ ਕਰ ਰਹੇ ਹੋ ਜਾਂ ਕੋਈ ਮਕਾਨ ਮੋਡੀਫਾਈ ਕਰਾਉਣਾ ਚਾਹੁੰਦੇ ਹੋ, ਤਾਂ ਆਰਕੀਟੈਕਟ ਮਨਪ੍ਰੀਤ ਬਰੇਟਾ ਦਾ ਜਿਹੜਾ ਨੰਬਰ ਹੈਗਾ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾਵਾਂਗੇ ਤੇ ਸਕਰੀਨ ਦੇ ਉੱਪਰ ਵੀ ਨੰਬਰ ਉਹਨਾਂ ਦਾ ਚੱਲ ਰਿਹਾ ਹੈ। ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ ਆਪਣੇ ਨਵੇਂ ਪ੍ਰੋਜੈਕਟਾਂ ਦੇ ਲਈ। ਤੇ ਆਪਣੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਦੇ ਲਈ ਜਿਹੜਾ ਸਾਡਾ ਚੈਨਲ ਹੈ YouTube, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਜੀ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ।